ਵਧੀਆ ਜੀ, ਅਮਨ ਅਮਾਨ ਨਾਲ ਇਲੈਕਸ਼ਨ ਹੋਈ ਆ ਤੇ ਸਾਡੇ ਜਿਹੜੀ ਇਹ ਛੇਆਂ ਪਿੰਡਾਂ ਦੀ ਇਲੈਕਸ਼ਨ ਹੋਈ ਆ, ਪਹਿਲਾਂ ਵੀ ਸਾਡੇ ਪਿੰਡ ਦੇ ਵਿੱਚ ਘਣੀਏ ਕੇ ਬਾਂਗਰ 'ਚ ਜਿਹੜੀ ਅਮਨ ਅਮਾਨ ਨਾਲ ਇਲੈਕਸ਼ਨ ਹੁੰਦੀ ਆ, ਸਾਡੇ ਮਤਲਬ ਅੱਜ ਦੇ ਦਿਨ ਤੱਕ ਕਦੀ ਕੋਈ ਲੜਾਈ ਝਗੜਾ ਨਹੀਂ ਹੋਇਆ। ਤੇ ਬਹੁਤ ਵੇਖੋ ਤੁਸੀਂ ਦੇਖ ਹੀ ਰਹੇ ਜੇ ਕਿ ਪਿਆਰ ਮੁਹੱਬਤ ਦੇ ਨਾਲ ਸਾਡੇ ਜਿਹੜੇ ਇੱਥੇ ਇਲੈਕਸ਼ਨ ਹੋਈ ਆ। ਤੇ ਬਾਕੀ ਚਲੋ ਵਧੀਆ ਹੈ, ਲੋਕਾਂ ਨੇ ਪਿਆਰ ਦੇ ਨਾਲ VOTING ਕੀਤੀ ਆ ਤੇ ਅਸੀਂ ਮਤਲਬ ਕਾਂਗਰਸ ਪਾਰਟੀ ਵੱਲੋਂ ਸਾਰੇ ਆਪਣੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਲਾਕ ਸੰਮਤੀ ਜ਼ਿਲ੍ਹਾ।
ਦੇਖੋ ਜੀ, VOTING ਜਿਹੜੀ ਆ ਉਹ ਤੇ ਘੱਟ, ਕਈ ਤੇ ਬੱਚੇ ਮਤਲਬ ਐਨ ਆਰ ਆਈ ਬਾਹਰ ਨੇ, ਕਈ ਆ ਮਤਲਬ ਬੱਚੇ ਆਰਮੀ ਦੇ ਵਿੱਚ ਨੇ, ਫੇਰ ਵੀ ਆਮ ਪਿੰਡਾਂ ਨਾਲੋਂ ਸਾਡੀ VOTING ਬਹੁਤ ਵਧੀਆ ਹੋ ਚੁੱਕੀ ਹੈ।
ਦੂਜੇ ਪਿੰਡਾਂ ਨਾਲੋਂ ਠੀਕ ਆ ਇਹ
ਹਾਂਜੀ ਹਾਂਜੀ, ਇਹ ਬੀਬੀਆਂ ਭੈਣਾਂ ਬਹੁਤ ਸੰਯੋਗ ਦਾ ਬਹੁਤ ਵਧੀਆ ਵੋਟਾਂ ਪਾਈਆਂ ਨੇ ਉਹਨਾਂ ਨੇ। ਬਾਕੀ
ਮੈਂ ਵੇਖ ਰਿਹਾ।
ਸਾਡੇ ਕੋਲ ਹੈ ਹੀ ਕੋਈ ਨਹੀਂ ਹੁਣ।
ਘਣੀਏ ਕੇ ਬਾਂਗਰ, ਪੱਤੀ, ਜੀਵਨ ਨਗਰ, ਸੀੜਾ ਅਤੇ ਨਾਨਕ ਚੱਕ ਦਾ ਸਾਰਿਆਂ ਦੇ ਵੋਟਾਂ ਹੋਈਆਂ ਨੇ। ਇੱਥੇ ਸਾਡੇ ਪਿੰਡ ਦੇ ਜੋ ਬੂਥ ਲੱਗੇ ਨੇ, ਉਹਨਾਂ ਵਿੱਚ ਬਹੁਤ ਸ਼ਾਂਤੀਪੂਰਵਕ, ਬਹੁਤ ਸਦਭਾਵਨਾ ਦੇ ਨਾਲ VOTING ਹੋ ਰਹੀ ਆ। ਕੋਈ ਕਿਸੇ ਵਿੱਚ ਕੋਈ ਫਰਕ ਨਹੀਂ ਆ। ਲੰਗਰ ਪ੍ਰਸ਼ਾਦਾ ਵੀ ਇਕੱਠਾ ਹੀ ਚੱਲ ਰਿਹਾ। ਜੇ ਉਹ ਆਉਂਦਾ ਤਾਂ ਉੱਧਰੋਂ ਚਾਹ ਪੀ ਲੈਂਦੇ, ਉੱਧਰੋਂ ਪ੍ਰਸ਼ਾਦਾ। ਸ਼ੁਰੂ ਤੋਂ ਹੀ ਆਮ ਆਦਮੀ, ਬੀਜੇਪੀ ਤੇ ਉਹ ਕਾਂਗਰਸ ਦਾ ਬੂਥ ਲੱਗਾ ਹੈ ਤੇ ਬਹੁਤ ਸਦਭਾਵਨਾ ਨਾਲ ਸਾਰਾ ਹੀ ਕੰਮ ਚੱਲ ਰਿਹਾ ਹੈ। ਕੋਈ ਬਿਲਕੁਲ ਸਹੀ ਗੱਲ ਕਹੀ ਤੁਸੀਂ, ਇਹ ਲੋਕਾਂ ਦਾ ਰੁਝਾਨ ਘੱਟ ਆ। ਆਪਣਾ ਇੱਕ ਤੇ ਪਿੰਡ ਥੋੜਾ ਡੇਰਿਆਂ ਤੇ ਵੀ ਲੋਕੀ ਕਾਫੀ ਗਏ ਹੋਏ ਨੇ, ਉੱਥੋਂ ਵੀ ਆਉਣ ਜਾਣ ਲੱਗਿਆ ਥੋੜਾ ਨਹੀਂ ਉਹ ਸਪੋਰਟ ਕਰਦੇ ਤੇ ਪਿੰਡ ਦੇ ਲੋਕ ਆ ਰਹੇ ਨੇ ਤੇ ਆਪਣਾ ਜੋ ਪਾਰਟੀ ਦੇ ਨਾਲ ਜੁੜੇ ਹੋਏ ਨੇ ਪੱਕੇ ਹੀ ਵਰਕਰ, ਉਹੋ ਹੀ VOTING ਕਰ ਰਹੇ ਜੇ। ਬਾਕੀ ਲੋਕਾਂ ਦਾ ਰੁਝਾਨ ਇੰਨਾ ਨਹੀਂ ਦਿਖ ਰਿਹਾ।
ਸੂਬੇਦਾਰ ਸੁਖਰਾਜ ਸਿੰਘ। VOTING ਜੀ, ਇੱਕ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੋਕ ਇੰਨੀ ਅਹਿਮੀਅਤ ਹੀ ਨਹੀਂ ਦਿੰਦੇ।
ਹਾਂ, ਦੇਣੀ ਚਾਹੀਦੀ ਆ ਨਾ ਵੈਸੇ।
ਤੇ ਦੇਣੀ ਚਾਹੀਦੀ ਆ, ਪਰ ਲੋਕਾਂ ਦਾ ਚਲੋ ਆਪਣਾ ਆਪਣਾ, ਪਰ ਫਿਰ ਵੀ ਸਾਡੇ ਪਿੰਡ ਬਹੁਤ ਵਧੀਆ VOTING ਹੋਈ ਆ ਜੀ। ਅਸੀਂ ਸਵੇਰੇ ਅੱਠ ਵਜੇ ਤੋਂ ਇੱਥੇ ਬੈਠੇ ਆ, ਬਹੁਤ ਵਧੀਆ VOTING ਚੱਲਣ ਡਈ ਆ ਕਾਫੀ।
ਪੂਰਾ ਆਪਸ ਵਿੱਚ ਅਹ, ਸਾਂਝ ਬਣਾ ਕੇ ਰੱਖੀ ਆ।
ਵੇਖੋ ਜੀ, ਸਾਡੇ ਪ- ਹਲਕੇ 'ਚ ਸਭ ਤੋਂ ਵੱਡਾ ਪਿੰਡ ਸਾਡਾ ਵਾ ਘਣੀਏ ਕੇ ਬਾਂਗਰ, ਪਰ ਇੱਥੋਂ ਦੇ ਇੰਨੇ ਹੀ ਲੋਕ ਚੰਗੇ ਨੇ, ਐਡਾ ਵਧੀਆ ਸਾਡਾ ਪ- ਸਾਂਝਿਕ ਭਾਈਚਾਰਾ ਵਾ ਕਿ ਅਸੀਂ ਸਿਰਫ ਇੱਕ ਆਮ ਪਾਰਟੀ, ਅਕਾਲੀਏ, ਕਾਂਗਰਸੀ ਇੱਥੋਂ ਤੱਕ ਆ, ਪਿੰਡ 'ਚ ਜਾ ਕੇ ਸਭ ਅਸੀਂ ਇੱਕੋ ਹੀ ਆ ਜੀ।
ਹਾਂ, ਬਾਅਦ ਵਿੱਚ ਅਸੀਂ ਫੇਰ ਭੈਣ ਭਰਾ।
ਬਿਲਕੁਲ ਭੈਣ ਭਰਾ ਜੀ। ਬੜੀਆਂ ਇੱਥੇ ਸ਼ਾਂਤਮਈ ਤਰੀਕੇ ਨਾਲ ਵੋਟਾਂ ਹੋਣ ਡਈਆਂ ਨੇ, ਤੁਸੀਂ ਵੇਖ ਹੀ ਲਿਆ ਹੋਣਾ। ਬੜਾ ਵਧੀਆ, ਇੱਕ ਜਗ੍ਹਾ ਆਣ ਕੇ ਲੰਗਰ ਪੱਕਦਾ, ਇੱਥੇ ਸੰਗਤ ਛਕਦੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਬੜੇ ਵਧੀਆ ਤਰੀਕੇ ਨਾਲ ਵੋਟਾਂ ਹੋਣ ਡੀਆਂ।
ਸਾਡੇ ਪਿੰਡ ਘਣੀਏ ਕੇ ਬਾਂਗਰ ਵਿਖੇ ਜੋ ਇਲੈਕਸ਼ਨ ਹੋ ਰਹੀ ਆ, ਉਹ ਬਹੁਤ ਹੀ ਸ਼ਾਂਤੀਪੂਰਵਕ ਮਾਹੌਲ ਨਾਲ ਹੋ ਰਹੀ ਆ। ਬਾਕੀ ਤੁਸੀਂ ਦੇਖਿਆ ਕਿ ਸਾਰੀਆਂ ਪਾਰਟੀਆਂ ਦੇ ਜਿਹੜੇ ਟੇਬਲ ਅਲੱਗ-ਅਲੱਗ ਲੱਗੇ ਆ, ਲੇਕਿਨ ਇੱਕ ਹੀ ਜਗ੍ਹਾ ਤੇ ਖਾਣ ਪੀਣ ਕਰ ਰਹੇ ਨੇ। ਕੋਈ ਕਿਸੇ ਪਾਰਟੀ ਵਿੱਚ ਆਪਸੀ ਵਿਵਾਦ ਨਹੀਂ ਹੈ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਇਲੈਕਸ਼ਨ ਜਿਹੜੀ ਆ ਉਹ ਚੱਲ ਰਹੀ ਹੈ।
ਸਾਡੇ ਪਿੰਡ ਦਾ ਬਹੁਤ ਵਧੀਆ ਮਾਹੌਲ ਹੈ ਜੀ। ਸਾਡੀਆਂ ਪਾਰਟੀਆਂ ਸਾਡੇ ਪਿੰਡ 'ਚ ਹੈਗੀਆਂ, ਲੰਗਰ ਪਾਣੀ, ਚਾਹ ਪਾਣੀ ਇਕੱਠਾ।
ਜੱਫੀਆਂ ਪਾ ਕੇ ਮਿਲਣਾ, ਜਿੱਥੇ ਵੋਟ ਕਿਸੇ ਨੇ ਪਾਉਣੀ ਉੱਥੇ ਪਾਉਣੀ, ਲੜਨਾ ਨਹੀਂ।
ਇਹ ਬਹੁਤ ਵਧੀਆ ਗੱਲ ਆ।
ਹਾਂਜੀ, ਬਹੁਤ ਵਧੀਆ। ਸਾਡੇ ਪਿੰਡ ਤੋਂ ਮੁੱਢ ਤੋਂ ਹੀ ਹਜੇ ਤੱਕ ਆਇਆ ਕਿ ਲੜਾਈ ਨਹੀਂ ਦਾ ਕੋਈ ਨਾ ਹੋਊਗੀ।
ਅਹ ਆਪਾਂ।
ਆਹ ਵੋਟਾਂ ਤੇ ਕਿੱਧਰ ਰਹਿ ਗਈਆਂ? ਪੰਚੀ ਦੇ ਮੈਂਬਰੀ ਤੇ ਨਹੀਂ ਸਾਡੇ ਪਿੰਡ 'ਚ ਅਜੇ ਤੱਕ ਕੋਈ ਲੜਾਈ, ਕਦੇ ਵੋਟ ਡੱਕੀ ਗਈ।